328 ਸਰੂਪਾਂ ਦੇ ਜੋ ਐਕਸ਼ਨ ਹੋਇਆ ਆ, ਜੇਕਰ ਉਹਨੂੰ ਦੋ ਤਰਫਾ ਵੇਖਿਆ ਜਾਵੇ, ਜੇਕਰ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਵੇਖਿਆ ਜਾਵੇ ਤਾਂ ਧਾਰਮਿਕ ਸਜ਼ਾ ਜਿਹੜੀ ਹੈ ਦਿੱਤੀ ਜਾ ਚੁੱਕੀ ਹੈ, ਉਹ ਪੈਸਿਆਂ ਦੀ ਹੇਰਫੇਰ ਕਰਕੇ ਹੋਇਆ ਹੈ। ਜੇ ਉਹਨੂੰ ਸਰਕਾਰੀ ਤੌਰ ਤੇ ਇੱਕ ਕਾਨੂੰਨ ਦੇ ਤਹਿਤ ਵੇਖਿਆ ਜਾਵੇ ਤਾਂ ਉਹ ਇੱਕ ਤਰ੍ਹਾਂ ਦਾ ਭ੍ਰਿਸ਼ਟਾਚਾਰ ਆਪਾਂ ਕਹਿ ਸਕਦੇ ਕੀਤਾ, ਤੇ ਕਾਨੂੰਨ ਦੇ ਤਹਿਤ ਵੀ ਕਾਰਵਾਈ ਜਿਹੜੀ ਹੈ ਜੋ ਸਰਕਾਰ ਵੱਲੋਂ ਕੀਤੀ ਗਈ ਹੈ, ਉਹ ਵੀ ਕੋਈ ਗਲਤ ਨਹੀਂ ਹੈ। ਪਰ ਇੱਥੇ ਮਸਲਾ ਇਹ ਹੈ ਵੀ ਜੇਕਰ ਆਪਾਂ ਛੋਟੇ ਮਸਲੇ ਜਿਹੜੇ ਆ ਉਹਨੂੰ ਤੇ ਆਪਾਂ ਧਾਰਮਿਕ ਆਪਣੀਆਂ ਸਜ਼ਾਵਾਂ ਦੇ ਨਾਲ ਖਤਮ ਕਰਨਾ ਹੈ, ਤੇ ਫਿਰ ਜੇ ਕੋਈ ਵੱਡੇ ਮਸਲੇ ਹੁੰਦੇ ਉਹਨੂੰ ਫਿਰ ਆਪਾਂ ਸਰਕਾਰ ਨੂੰ ਦੋਸ਼ ਦੇਣੇ ਕਿ ਸਰਕਾਰ ਇਹਦੇ ਤੇ ਕਾਨੂੰਨੀ ਕਾਰਵਾਈ ਕਰੇ। ਫਿਰ ਇਸ ਕਰਕੇ ਸਾਨੂੰ ਸ਼੍ਰੋਮਣੀ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਆਪਦਾ ਹੀ ਕਾਨੂੰਨ ਕਾਇਦਾ ਬਣਾਉਣਾ ਚਾਹੀਦਾ ਆ ਕਿ ਧਾਰਮਿਕ ਮਸਲਾ ਚਾਹੇ ਵੱਡਾ ਹੋਵੇ, ਚਾਹੇ ਛੋਟਾ ਹੋਵੇ, ਚਾਹੇ ਕਿੱਦਾਂ ਦਾ ਵੀ ਕਿਉਂ ਨਾ ਹੋਵੇ, ਵੀ ਉਹਨੂੰ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸਜ਼ਾ ਸੁਣਾਈ ਜਾਊਗੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਮਾਫੀ ਦਿੱਤੀ ਜਾਊਗੀ, ਉਹਦੇ ਵਿੱਚ ਸਰਕਾਰ ਬਿਲਕੁਲ ਦਖਲਅੰਦਾਜ਼ੀ ਨਾ ਕਰੇ। ਫਿਰ ਅਸੀਂ ਸਰਕਾਰਾਂ ਅੱਗੇ ਮੰਗ ਕਿਉਂ ਕਰਦੇ ਆਂ? ਚਾਹੇ ਉਹਦੇ ਵਿੱਚ ਕਿਸੇ ਨੇ ਕਿਸੇ ਦੀ, ਫਿਰ ਜਿਹੜੀ ਧਾਰਾ ਹੈ 295 ਏ, ਅਸੀਂ ਕਿਉਂ ਦੀ ਡਿਮਾਂਡ ਕਰਦੇ ਆਂ? ਸੋ ਇਸ ਕਰਕੇ ਸਾਨੂੰ ਜਿਹੜਾ ਆ ਇੱਕ ਹੀ ਜਿਹੜਾ ਆ ਨਿਯਮ ਰੱਖਣਾ ਪੈਣਾ, ਦੋਹਰੇ ਮਾਪਦੰਡ ਨਾਲ ਨਹੀਂ ਚੱਲਿਆ ਜਾਣਾ। ਜੇ ਤਾਂ ਕੋਈ ਆਪਣੇ ਅੰਦਰ ਦੀ ਗੱਲ ਹੈ, ਉਹ ਅਸੀਂ ਕਹਾਂਗੇ ਜੀ ਅਸੀਂ ਸ਼੍ਰੋਮਣੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਆ ਹੁਕਮਨਾਮਾ ਲੈ ਕੇ ਇਹਦਾ ਮਸਲਾ ਅਸੀਂ ਹੱਲ ਕਰ ਰਹੇ, ਇਹਦੇ ਵਿੱਚ ਸਰਕਾਰ ਦਖਲਅੰਦਾਜ਼ੀ ਨਾ ਕਰੇ। ਤੇ ਦੂਜੇ ਪਾਸੇ ਅਸੀਂ ਕਹਿ ਦਿੰਦੇ ਜੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਉਹਦੇ ਲਈ ਸਰਕਾਰ ਜਿਹੜੀ ਸਖਤ ਤੋਂ ਸਖਤ ਕਾਨੂੰਨ ਬਣਾਵੇ ਤੇ ਸਜ਼ਾਵਾਂ ਦੇਵੇ। ਇਸ ਕਰਕੇ ਇਹ ਦੋਹਰੀਆਂ ਨੀਤੀਆਂ ਨਹੀਂ ਚੱਲਦੀਆਂ। ਸੋ ਸਾਡੇ ਸਿੱਖਾਂ ਨੂੰ, ਸਾਡੀਆਂ ਜਥੇਬੰਦੀਆਂ ਨੂੰ, ਸਾਡੀ ਸੰਪਰਦਾਇ ਜਿਹੜੀ ਹੈ, ਜਿੰਨੀਆਂ ਵੀ ਸੰਪਰਦਾਵਾਂ ਨੇ ਉਹਨਾਂ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਨੂੰ ਇਹ ਇੱਕ ਗੱਲ ਕਲੀਅਰ ਕਰ ਲੈਣੀ ਚਾਹੀਦੀ ਹੈ ਕਿ ਧਾਰਮਿਕ ਮਸਲਾ ਜਿੰਨਾ ਵੀ ਮਰਜ਼ੀ ਹੋਵੇ, ਵੱਡੇ ਤੋਂ ਵੱਡਾ ਹੋਵੇ, ਛੋਟੇ ਤੋਂ ਛੋਟਾ ਹੋਵੇ, ਕਿ ਉਹਦਾ ਜਿਹੜਾ ਆ ਫੈਸਲਾ ਆ ਉਹ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੀ ਹੋਵੇਗਾ। ਚਾਹੇ ਉਹ ਉੱਥੇ ਜੋ ਵੀ ਸਜ਼ਾ ਦਿੱਤੀ ਜਾਵੇ ਉਹਨੂੰ ਸਿੱਖ ਪ੍ਰਵਾਨ ਕਰਨਗੇ। ਫਿਰ ਸਾਨੂੰ ਸਰਕਾਰਾਂ ਤੇ ਆਸ ਨਹੀਂ ਕਰਨੀ ਚਾਹੀਦੀ। ਸਾਨੂੰ ਸਰਕਾਰਾਂ ਨੂੰ ਇਹ ਵੀ ਨਹੀਂ ਕਹਿਣਾ ਚਾਹੀਦਾ ਕਿ ਸਾਡੇ ਆਹ ਮਸਲੇ ਕਰੋ। ਜਦੋਂ ਤੁਸੀਂ ਸਰਕਾਰ ਕੋਲੇ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹੋ ਤਾਂ ਉਹ ਚਾਹੇ 328 ਸਰੂਪਾਂ ਦੇ ਵਿੱਚ ਪੈਸਿਆਂ ਨੂੰ ਲੈ ਕੇ ਹੇਰਫੇਰ ਹੋਈ ਆ, ਤਾਂ ਇੱਕ ਹਿਸਾਬ ਨਾਲ ਕਾਨੂੰਨ ਦੇ ਤਹਿਤ ਪੈਸਿਆਂ ਦੀ ਹੇਰਾਫੇਰੀ ਕਰਨੀ ਤਾਂ ਇੱਕ ਅਪਰਾਧ ਹੈ। ਇਹ ਨਹੀਂ ਕਹਿ ਸਕਦੇ ਇੱਕ ਭ੍ਰਿਸ਼ਟਾਚਾਰ ਹੈ, ਇੱਕ ਕ੍ਰਿਮੀਨਲ ਹੀ ਹੈ, ਇਹ ਕ੍ਰਿਮੀਨਲ ਕੇਸ ਆ। ਤੇ ਜੇ ਉਹਦੇ ਵਿੱਚ ਸਰਕਾਰ ਨੇ ਐਕਸ਼ਨ ਕਰਤਾ ਹੈ ਤੇ ਹੁਣ ਅਸੀਂ ਕਹਿ ਦਿੰਦੇ ਹਾਂ ਜੀ ਇਹ ਸਾਡੇ ਸਰਕਾਰ ਨੇ ਵੀ ਗਲਤ ਕੀਤਾ। ਤੇ ਸਰਕਾਰ ਨੂੰ ਵੀ ਚਾਹੀਦਾ ਜਾਂ ਤੇ ਭਾਈ ਐਕਸ਼ਨ ਕਰਨੇ ਆ ਤੇ ਤੁਸੀਂ ਜਿਵੇਂ ਇਹ ਕੀਤੇ ਦੋਵੇਂ ਬੇਅਦਬੀ ਵਾਲੇ ਵੀ ਐਕਸ਼ਨ ਕਰੋ, ਲਿਆਓ ਫੜੋ ਬੇਅਦਬੀ ਦੇ ਦੋਸ਼ੀਆਂ ਨੂੰ, ਦਿਓ ਉਹਨਾਂ ਨੂੰ ਐਸੀਆਂ ਸਖਤ ਸਜ਼ਾਵਾਂ ਦਿਓ ਕਿ ਅੱਗੇ ਤੋਂ ਕੋਈ ਵੀ ਕਿਸੇ ਧਰਮ ਦੀ ਬੇਅਦਬੀ ਕਰਨ ਦੇ ਬਾਰੇ ਸੋਚ ਨਾ ਸਕੇ। ਸਰਕਾਰ ਵੀ ਜਿਹੜੀ ਹੈ ਉਹ ਆਪਣੀ ਜਿਹੜੀ ਰਾਜਨੀਤੀ ਖੇਡ ਜਾਂਦੀ ਹੈ, ਕਿਉਂਕਿ ਜਦੋਂ ਉਹਨਾਂ ਦੇ ਮੌਕਾ ਹੱਥ ਆਉਂਦਾ ਹੈ ਜਾਂ ਕਹਿ ਲਓ ਜਦੋਂ ਚੋਣਾਂ ਆਉਂਦੀਆਂ ਨੇ ਜਾਂ ਅੱਗੇ 27 ਦਾ ਇਲੈਕਸ਼ਨ ਆਉਣ ਵਾਲਾ ਆ, ਸਰਕਾਰ ਵੀ ਜਿਹੜੀ ਆ ਕਈ ਵਾਰੀ ਇਹ ਜਿਹੜੀ ਆ ਕਹਿ ਸਕਦੇ ਵੀ ਗੋਂਗਲੂਆਂ ਤੋਂ ਮਿੱਟੀ ਝਾੜ ਦਿੰਦੀ ਹੈ। ਸਰਕਾਰ ਨੂੰ ਵੀ ਬੇਨਤੀ ਹੈ ਕਿ ਤੁਸੀਂ ਜੇ ਆਪਣਾ ਸਹੀ ਕਾਨੂੰਨ ਦੇ ਤਹਿਤ ਇਹ ਕੰਮ ਕਰਨਾ ਤਾਂ ਬੇਅਦਬੀ ਦੀਆਂ ਦੋਸ਼ੀ ਨੇ ਜਿਹੜੇ ਮੁੱਢ ਤੋਂ ਲੈ ਕੇ ਸ਼ੁਰੂ ਤੱਕ, ਉਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾਵਾਂ ਦਿਓ।